ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਨਵੇਂ ਇਸ ਵੀਡੀਓ ਦੇ ਵਿੱਚ। ਤੇ ਚੈਨਲ ਤੇ ਜੇ ਤੁਸੀਂ ਨਵੇਂ ਹੋ, ਸਬਸਕ੍ਰਾਈਬ ਜਰੂਰ ਕਰਿਓ ਤੇ ਇਸ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਹੁਤ ਸਾਰੇ ਭਰਾ ਪੁੱਛਦੇ ਸੀ, ਇੱਕ ਵਾਰੀ ਤੁਹਾਡਾ ਫਾਰਮ ਦਿਖਾਓ ਸਾਰਾ ਫਾਰਮ। ਕੋਈ ਆਪਣਾ ਬੜਾ ਵੱਡਾ ਸੈੱਟ ਨਹੀਂ ਹੈਗਾ, ਤੁਹਾਡੇ ਸਾਹਮਣੇ ਆਪਣਾ ਹਾਈ ਫਾਰਮ ਐਡਾ ਹੈਗਾ। ਬਹੁਤ ਸਾਰੇ ਕਮੈਂਟ ਆ ਰਹੇ ਸੀ ਲਾਸਟ ਵੀਡੀਓ ਦੇ ਵਿੱਚ। ਜਿਹੜਾ ਮੈਂ ਉਹ ਫਾਰਮ ਦੀ ਵੀਡੀਓ ਪਾਈ ਸੀ, ਉਹ ਫਤਿਹਗੜ੍ਹ ਸਾਹਿਬ ਏਰੀਏ ਆਪਣੇ ਮਿੱਤਰ ਦਾ ਫਾਰਮ ਹੈਗਾ। ਉਹ ਵੀ ਲਗਭਗ ਇੰਨੇ ਕੁ ਥਾਂ ਦੇ ਵਿੱਚ ਹੀ ਸੈਟਅਪ ਕੀਤਾ ਹੋਇਆ, ਇਹ ਤੋਂ ਥੋੜਾ ਮੋਟਾ ਵੱਧ ਹੈਗਾ, ਪਰ ਉਹ ਸੈਟਅਪ ਬਹੁਤ ਚੰਗੀ ਤਰ੍ਹਾਂ ਕੀਤਾ ਹੋਇਆ। ਤੁਸੀਂ ਇੱਕ ਵਾਰੀ ਉਹ ਸ਼ਾਰਟ ਮੈਂ ਦੁਬਾਰੇ ਅਪਲੋਡ ਕਰ ਦੂੰਗਾ, ਤੁਸੀਂ ਉਹ ਜ਼ਰੂਰ ਜਾ ਕੇ ਦੇਖਿਓ ਇੱਕ ਵਾਰੀ। ਆਪਣੇ ਤਾਂ ਇੰਨੇ ਕੁ ਜਾਨਵਰ ਨੇ। ਪਹਿਲਾਂ ਆਪਣੇ ਸਾਰਿਆਂ ਨੂੰ ਜਿਵੇਂ ਪੁਰਾਣਿਆਂ ਨੂੰ ਪਤਾ ਹੋਊਗਾ, ਗਾਈਆਂ ਦਾ ਫਾਰਮ ਹੁੰਦਾ ਸੀ। ਸਾਰੇ ਹੀ ਲਗਭਗ ਤੇਰਾਂ ਚੌਦਾਂ ਆਪਣੇ ਕੋਲ ਗਾਈਆਂ ਹੀ ਹੁੰਦੀਆਂ ਸੀ, ਇਹ 'ਚ ਖੁੱਲ੍ਹੀਆਂ ਰਹਿੰਦੀਆਂ ਸੀਗੀਆਂ। ਹੌਲੀ ਹੌਲੀ ਥੋੜ੍ਹਾ ਮੋਟਾ ਕੋਈ ਡਿੱਕਾ ਪੈਂਦਾ ਰਿਹਾ ਗਾਈਆਂ ਦੇ ਵਿੱਚ, ਤੇ ਆਪਾਂ ਹੌਲੀ ਹੌਲੀ ਮੱਝਾਂ 'ਤੇ ਆ ਗਏ ਸਾਰੀਆਂ। ਆਹ ਗਾਂ ਹੀ ਰਹਿ ਗਈ ਇਕੱਲੀ ਘਰ ਦੀ ਵੱਛੀ, ਤੇ ਉਹ ਵੱਛੀ ਜਿਹੜੀ ਵੱਡੀ ਬੈਠੀ ਹੈਗੀ, ਉਹ ਆਪਾਂ ਰਿਸ਼ਤੇਦਾਰੀ ਚੋਂ ਲੈ ਕੇ ਆਏ ਸੀ, ਉਹ ਝੋਟੀ ਨਾਲ ਬੋਰੀ ਨਾਲ। ਤੇ ਇਹਦੀ ਵੱਛੀ ਆ ਬੈਠੀ ਆ ਗਰੂਬੀ, ਸਾਰੇ ਜਾਣਦੇ ਹੋਵੋਗੇ, ਆ ਝਨਾ ਬੈਠਾ ਕੋਲੇ। ਤੇ ਆਪਾਂ ਨੇ ਸਾਰਿਆਂ ਨਾਲੋਂ ਪਹਿਲਾਂ ਆਹ ਮੱਝ ਲਿਆਂਦੀ ਸੀਗੀ, ਮੈਨੂੰ ਲੱਗਦਾ ਪੰਜ ਕੁ ਸਾਲ ਹੋ ਗਏ। ਇਹ ਜਦੋਂ ਆਈ ਸੀ ਆਪਣੇ ਕੋਲੇ, ਤੇਰ੍ਹਵੇਂ ਚੌਦ੍ਹਵੇਂ ਦਿਨ ਸੂਪੀ ਸੀ, ਇਹਨੇ ਆਹ ਕੱਟੀ ਦਿੱਤੀ ਸੀ ਝੋਟੀ। ਇਹ ਹੁਣ ਝਨਾਬ ਦੀ ਮਾਂ ਕੀ, ਇਹ ਦੋ ਸੂਏ ਸੂਪੀ, ਪਹਿਲਾਂ ਵੀ ਇਹਨੇ ਕੱਟਾ ਦਿੱਤਾ ਸੀਗਾ। ਇਹ ਤੋਂ ਬਾਅਦ ਇਹਨੇ ਆਹ ਝੋਟੀ ਦਿੱਤੀ ਹੈਗੀ, ਇਹ 'ਚ ਮਹੀਨਾ ਰਹਿ ਗਿਆ, ਇਹ ਵੀ ਸੂਣ ਵਾਲੀ ਆ। ਇਹ ਤੋਂ ਬਾਅਦ ਇਹਨੇ ਆਹ ਕੱਟੀ ਦਿੱਤੀ ਹੈ ਪਤਲੋ, ਇਹ ਵੀ ਹਜੇ ਟੀਕਾ ਭਰਾਉਣਾ ਇਹਦੇ ਲਗਭਗ ਬੋਲ ਲੈਣਾ। ਤੇ ਇਹ ਤੋਂ ਬਾਅਦ ਇਹਨੇ ਲਾਸਟ ਹੁਣ ਉਹ ਜਿਮਨੀ ਦਿੱਤੀ ਹੈਗੀ, ਉਹ ਗ੍ਰੇਡਡ ਹੈਗੀ ਨੀਲੀ ਰਾਵੀ ਤੇ ਮੁਰ੍ਹਾ ਦੀ। ਇਹ 'ਚ ਹੁਣ ਤਿੰਨ ਕੁ ਮਹੀਨੇ ਰਹਿ ਗਏ ਦੁਬਾਰੇ ਸੂਣ ਵਾਲੀ। ਇੰਨੀ ਕਰਮ ਵਾਲੀ ਹੈ, ਸਾਰਾ ਵਿਹੜਾ ਇਸੇ ਨਹੀਂ ਭਰਿਆ ਹੈਗਾ ਝੋਟੀਆਂ ਨਾਲ। ਤੇ ਆਏ ਸਾਲ ਕੱਟੀ ਵੀ ਦਿੰਦੀ ਹੈ, ਕਿਹੋ ਜਿਹਾ ਮਰਜ਼ੀ ਟੀਕਾ ਭਰਾ ਦਈਏ। ਆਹ ਬਹੁਤ ਸੋਹਣੇ ਤਕੜੇ ਸੀਮਨ ਦੀ ਝੋਟੀ ਹੈਗੀ, ਇਹਨੇ ਬਹੁਤ ਸੋਹਣਾ ਤਿਆਰ ਹੋਣਾ। ਬਾਕੀ ਗੱਦੀ ਗੁੱਦੀ ਵਗੈਰਾ ਵਧੀਆ ਬਣਾਈ ਜਾਂਦੀ ਹੈ। ਹੁਣ ਬੈਠੇ ਨੇ ਸਾਰੇ ਪਸ਼ੂ, ਮੈਂ ਤਾਂ ਅੰਦਰ ਨਹੀਂ ਐਂਟਰ ਹੋਇਆ। ਬਾਕੀ ਉਹ ਸਪਾਈਕ ਦੇ ਸੀਮਨ ਦੀ ਹੈ ਬੱਚੀ। ਉਹ ਜਿਹੜੀ ਝੋਟੀ ਮਾਸੀ ਤੋਂ ਲਿਆਂਦੀ ਹੈ, ਗੋਲਡਨ ਬੁੱਲ ਲੌਂਗੋਵਾਲ ਵਾਲੇ ਦੀ ਹੈਗੀ, ਉਹ ਬਹੁਤ ਸੋਹਣੀ ਹੈਗੀ। ਉਹਦੇ ਥੋੜ੍ਹੇ ਜਿਹੇ ਪੈਰ 'ਚ ਮੋਚ ਆਈ ਹੋਈ ਆ ਲਗਭਗ ਹਫ਼ਤੇ ਦੀ, ਤੇ ਥੋੜ੍ਹਾ ਜਿਹਾ ਤਾਂ ਉਹ ਸਰੀਰ ਜਿਹਾ ਘਟਾ ਗਈ, ਦੁੱਖ ਮੰਨ ਗਈ ਪੈਰ ਦੀ ਮੋਚ ਦਾ। ਬਾਕੀ ਆਪਣੀ ਇਹ ਗਾਂ ਗਈ, ਇਹ ਕੱਚੀ ਸੂਪੀ ਸੀਗੀ, ਉਹ ਗਰੂਬੀ ਮਹੀਨਾ ਪਹਿਲਾਂ ਸੂਪੀ ਸੀ ਤੇ ਦੁੱਧ ਦੇ ਘੱਟ ਹੀ ਆਈ ਹੈਗੀ, ਪੰਦਰਾਂ ਸੋਲਾਂ ਲੀਟਰਾਂ ਤੇ ਚੱਲ ਰਹੀ ਹੈ ਲਗਭਗ। ਗਾਹਾਂ ਵਾਲੇ ਸੂਏ ਨੂੰ ਵੀ ਆਪਾਂ ਨੇ ਵੇਚ ਦੇਣਾ ਹੈਗਾ। ਉਹ ਆਪਣੇ ਕੋਲੇ ਦੋਏ ਬੱਚੀਆਂ ਰਹਿ ਜਾਣਗੀਆਂ ਤੇ ਸਾਰੀਆਂ ਮੱਝਾਂ ਰਹਿ ਜਾਣਗੀਆਂ ਵੱਡੀਆਂ। ਇਹੀ ਆਪਣਾ ਫਾਰਮ ਸੀਗਾ। ਬਹੁਤ ਸਾਰੇ ਮੈਂ ਵੀ ਟਾਈਮ ਘੱਟ ਲੱਗਣ ਕਰਕੇ ਨਾ ਵੀਡੀਓ ਬਣਾ ਨਹੀਂ ਸਕਿਆ। ਛੇ ਸੱਤ ਦਿਨ ਹੋ ਗਏ ਲਗਭਗ। ਮੈਨੂੰ ਤੀਹ ਚਾਲੀ ਕਮੈਂਟ ਆਏ ਸੀਗੇ, ਬਈ ਸੋਡਾ ਆਪਦਾ ਫਾਰਮ ਹੈਗਾ ਇਹ, ਪੂਰੀ ਵੀਡੀਓ ਬਣਾ ਕੇ ਦੱਸਿਓ। ਇਹ ਆਪਣਾ ਨਹੀਂ ਹੈਗਾ। ਜਿਹੜਾ ਆਪਾਂ ਨੇ ਉਹ ਫਾਰਮ ਦੀ ਵੀਡੀਓ ਬਣਾਈ ਸੀਗੀ, ਉਹ ਵੀ ਆਪਾਂ ਆ ਕੀ ਹੋ ਗਿਆ ਇੰਨਾ ਉਹ ਉਹ ਵੀ ਆਪਾਂ ਫਾਰਮ ਦੀ ਵੀਡੀਓ ਬਹੁਤ ਜਲਦੀ ਪਾਵਾਂਗੇ, ਵੱਡੀ ਵੀਡੀਓ। ਹੁਣ ਗਰਮੀ ਗੁਰਮੀ ਘੱਟ ਗਈ ਥੋੜ੍ਹੀ ਜਿਹੀ, ਬੱਦਲਵਾਈ ਹੈਗੀ ਸਾਡੇ ਵੀ, ਲੱਗਦਾ ਹੈਗਾ ਮੀਂਹ ਦੁਬਾਰੇ ਆਊਗਾ। ਉਹਦੇ ਸਾਡੇ ਗੜੇ ਵਧੀਆ ਪੈ ਗਏ, ਸਾਰਾ ਵਿਹੜਾ ਇੱਕ ਵਾਰੀ ਚਿੱਟਾ ਕਰਤਾ ਸੀਗਾ, ਤੇ ਬਟ ਫਸਲਾਂ ਨੂੰ ਕੋਈ ਬਹੁਤਾ ਨੁਕਸਾਨ ਨਹੀਂ ਹੈਗਾ। ਮੈਂ ਅੱਜ ਤਿਆਰ ਹੋਇਆ ਸੀਗਾ, ਖਾ ਪੀ ਲਿਆ ਸੀਗਾ। ਗੁਰੂ ਘਰ ਸਾਹਿਬ ਸਾਡੇ ਮੇਲਾ ਗਾ ਅਠਾਈ ਤਰੀਕ ਦਾ, ਨਗਰ ਕੀਰਤਨ ਹੈਗਾ, ਇੱਕ ਦੋ ਦੇ ਸਮਾਗਮ ਨੇ, ਉੱਥੇ ਸੇਵਾ ਚੱਲਦੀ ਹੈਗੀ, ਉਹ ਸੇਵਾ ਕਰਾਉਣ ਜਾਂਦਾ ਗਾ ਮੈਂ। ਤੁਹਾਨੂੰ ਸਾਰਿਆਂ ਨੂੰ ਫੇਰ ਤੋਂ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹਾਂ, ਬਹੁਤ ਸਾਰੇ ਸੱਚ ਚਾਰ ਪੰਜ ਕਮੈਂਟ ਆਏ ਸੀ ਮੈਨੂੰ ਟੂਰ ਵਾਸਤੇ। ਟੂਰ ਆਪਾਂ ਮਾਰਚ ਦੇ ਵਿੱਚ ਸਟਾਰਟ ਕਰ ਰਹੇ ਹਾਂਗੇ। ਇਹ ਪ੍ਰੋਗਰਾਮ ਤੋਂ ਬਾਅਦ ਆਪਾਂ ਜਾਂ ਰਾਜਸਥਾਨ ਜਾ ਰਹੇ ਹਾਂਗੇ। ਪਹਿਲਾਂ ਜਾਵਾਂਗੇ ਜੈਪੁਰ, ਉਦੈਪੁਰ ਤੇ ਜੈਸਲਮੇਰ। ਉਹ ਜਿਵੇਂ ਆਪਾਂ ਟਰੈਵਲ ਬਲੌਗਿੰਗ ਪਹਿਲਾਂ ਕਰਦੇ ਹੁੰਦੇ ਸੀਗੇ, ਉਵੇਂ ਆਪਾਂ ਕੰਟੀਨਿਊ ਕਰਾਂਗੇ। ਗੈਪ ਜ਼ਰੂਰ ਜ਼ਿਆਦਾ ਪੈ ਗਿਆ ਥੋੜ੍ਹਾ ਜਿਹਾ, ਪਰ ਕੋਸ਼ਿਸ਼ ਰਹੂਗੀ ਆਪਾਂ ਨੇ ਐਤਕੀ ਹੋਰ ਵੀ ਬਿਹਤਰੀਨ ਬਲੌਗ, ਹੋਰ ਵੀਡੀਓ ਪੂਰੀਆਂ ਘੈਂਟ। ਜਿਹੜੀ ਮੈਂ ਬਲੌਗ ਲਿਖ ਰੱਖੇ ਨੇ ਸਾਰੇ ਸ਼ਾਰਟ ਵਗੈਰਾ, ਸਾਰੀਆਂ ਪਲੈਨਿੰਗਾਂ ਆਪਾਂ ਨੇ ਉਸ ਹੀ ਉਸੇ ਦੇ ਮੁਤਾਬਕ ਹੀ ਚੱਲਣਾ ਹੈ। ਆਪਾਂ ਨੇ ਕੁਛ ਟਾਈਮ 'ਤੇ ਸੈਟਅਪ ਨਹੀਂ ਕਰਨਾ ਹੈਗਾ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵੀਡੀਓ ਬਲੌਗ ਵਗੈਰਾ ਪਸੰਦ ਆਉਣਗੇ। ਜ਼ਰੂਰ ਚੈਨਲ ਨਾਲ ਜੁੜਿਓ, ਵੀਡੀਓ ਨੂੰ ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।